ਬਜਾਏ ਗ੍ਰਹਿ ਵਿਭਾਗ 'ਚ ਪਈ ਹੈ, ਤੇ ਮੈਨੂੰ ਤੁਸੀਂ ਪੇਸ਼ੀ ਦੇ ਦਿਓ, ਮੈਂ ਸਰਕਾਰ ਤੋਂ ਹਦਾਇਤਾਂ ਲੈ ਕੇ ਅਗਲੀ ਪੇਸ਼ੀ ਦੇ ਉੱਤੇ ਆਪਣਾ ਜਵਾਬ ਫਾਈਲ ਕਰ ਦੂੰਗਾ।
ਹੂੰ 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 ਹੂੰ
ਚਲੋ ਅਦਾਲਤ ਨੇ ਮੰਨ ਲਿਆ ਵੀ ਭਾਈ ਸ਼ਾਇਦ ਕੀ ਹੈ ਸਰਕਾਰ ਨੂੰ ਕੋਈ ਮਾੜੀ ਮੋਟੀ ਸਮਝ ਆ ਜੇ, ਕਿਉਂਕਿ ਬੜੇ ਲੰਬੇ ਸਮੇਂ ਤੋਂ ਜਿਹੜੇ ਉਨੱਤੀ ਅਠਾਈ ਉਨੱਤੀ ਸਾਲ ਹੋ ਗਏ ਜੀ ਬਲਵੰਤ ਸਿੰਘ ਰਾਜੋਆਣਾ ਅੰਦਰ ਹੈ, ਤੇ ਪਿਛਲੇ ਬਾਰਾਂ ਸਾਲਾਂ ਤੋਂ ਤਾਂ ਮਤਲਬ ਜਿਹੜੇ ਹੈਗੇ ਉਹ ਫਾਂਸੀ ਦੀ ਕੋਠੀ ਦੇ ਵਿੱਚ ਹੀ ਲਟਕ ਰਹੇ ਹੈ।
ਬਿਲਕੁਲ ਜੀ। ਹੂੰ ਹੂੰ
ਉੱਥੇ ਹੀ ਕੋਈ ਜਿਹੜੀ ਅੱਠ ਬਾਈ ਅੱਠ ਦੀ ਕੋਠੜੀ ਹੈ ਉਹਦੇ ਵਿੱਚ ਹੀ ਵਿਚਾਰਾ ਉਹ ਸੌਂਦਾ ਪੈਂਦਾ ਹੈ।
ਹਾਂ ਹਾਂ
ਤੇ ਪਿਛਲੇ ਦਿਨਾਂ 'ਚ ਜਦੋਂ ਆਪਣੇ ਭਰਾ ਦੇ ਭੋਗ ਤੇ ਬਾਹਰ ਆਏ ਸੀ ਤੇ ਉਦੋਂ ਉਹਨਾਂ ਨੇ ਦੱਸਿਆ ਸੀ ਕਿ ਹਾਲਾਤ ਜਿਹੜੇ ਬੰਦੇ ਅੰਦਰ ਹੁੰਦੇ ਆ ਉਹਨਾਂ ਨੂੰ ਪਤਾ ਕਿ ਅੰਦਰਲੇ ਹਾਲਾਤ ਕੀ ਹੈ।
ਜੀ।
ਖੈਰ ਕੱਲ ਫੇਰ ਆ ਗਿਆ ਜੀ ਤੁਸ਼ਾਰ ਮਹਿਤਾ ਸਾਹਿਬ, ਕੱਲ ਆ ਕੇ ਕਹਿੰਦਾ ਜੀ ਇਹ ਮਾਮਲਾ ਬੜਾ ਸੰਗੀਨ ਹੈ।
ਹੂੰ
ਇਹ ਤਾਂ ਸਾਰੀ ਦੁਨੀਆ ਕਹਿੰਦੀ ਇਹ ਮਾਮਲਾ ਸੰਗੀਨ ਹੈ, ਨਾ ਸੰਗੀਨ ਵਾਲੀ ਤਾਂ ਗੱਲ ਹੀ ਕੋਈ ਨਹੀਂ।
ਹੂੰ
ਜਦੋਂ ਇੱਕ ਬੰਦੇ ਨੂੰ ਤੁਸੀਂ ਫਾਂਸੀ ਦੇਣ ਵਾਸਤੇ ਹੁਕਮ ਸੁਣਾਤਾ, ਫਾਂਸੀ ਉਹਨੂੰ ਦਿੱਤਾ ਨਹੀਂ ਗਿਆ, ਨਾ ਉਹਨੂੰ ਫਾਂਸੀ ਦਿੱਤਾ, ਨਾ ਉਹਨੂੰ ਤੁਸੀਂ ਉਮਰ ਕੈਦ 'ਚ ਤਬਦੀਲ ਕਰਦੇ ਹੋ।
ਜੀ ਜੀ।
ਅਠਾਈ ਉਨੱਤੀ ਸਾਲਾਂ ਤੋਂ ਜਿਹੜੇ ਦੋ ਕਤਲਾਂ ਦੇ ਬਰਾਬਰ, ਦੋ ਫਾਂਸੀਆਂ ਦੇ ਬਰਾਬਰ ਤਾਂ ਉਹਨੇ ਕੈਦ ਕੱਟ ਲਈ ਹੈ।
ਹੂੰ ਹੂੰ
ਤਾਂ ਇਹ ਸਾਰੀ ਦੁਨੀਆ ਨੂੰ ਦਿਖਦਾ। ਕਹਿੰਦੇ ਜੀ ਗੱਲ ਇਹ ਹੈ ਕਿ ਜਿਹੜੀਆਂ ਵੱਖ-ਵੱਖ ਏਜੰਸੀਆਂ ਉਹਨਾਂ ਤੋਂ ਰਿਪੋਰਟਾਂ ਲੈਣੀਆਂ, ਉਹਨਾਂ ਤੋਂ ਜਦੋਂ ਰਿਪੋਰਟਾਂ ਮਿਲ ਗਈਆਂ ਤੇ ਫਿਰ ਅਸੀਂ ਇਹ ਤੇ ਕੋਈ ਫੈਸਲਾ ਲਵਾਂਗੇ, ਇਹਦੀ ਅਗਲੀ ਪੇਸ਼ੀ ਦਿੱਤੀ ਜਾਵੇ। ਤੇ ਅਦਾਲਤ ਨੇ ਚਾਰ ਹਫ਼ਤਿਆਂ ਦੇ ਲਈ ਇਹ ਕੰਮ ਕੇਸ ਮੁਲਤਵੀ ਕਰਤਾ। ਕਹਿੰਦੇ ਚਾਰ ਹਫ਼ਤਿਆਂ ਬਾਅਦ ਦੁਬਾਰਾ ਸੁਣਾਂਗੇ, ਉਦੋਂ ਤੱਕ ਤੁਸੀਂ ਸਾਰਾ ਕੁਝ ਲੈ ਆਓ।
ਜੀ।
ਲੇਕਿਨ ਮੁਕੁਲ ਰੋਹਤਗੀ ਜਿਹੜੇ ਰਾਜੋਆਣਾ ਸਾਹਿਬ ਦੇ ਵਕੀਲ ਹੈ, ਉਹਨਾਂ ਨੇ ਹੈਰਾਨੀ ਪ੍ਰਗਟ ਕੀਤੀ ਹੈ ਇਸ ਗੱਲ ਦੇ ਉੱਤੇ ਵੀ ਇਹ ਹੋ ਕੀ ਰਿਹਾ, ਇੰਨੇ ਲੰਬੇ ਸਮੇਂ ਤੋਂ ਲਟਕਾਇਆ ਜਾ ਰਿਹਾ ਹੈ।
ਹੂੰ ਹੂੰ ਜੀ।
ਇਹ ਤਾਂ ਇੱਕ ਮਿੰਟ ਦੀ ਗੱਲ ਹੈ, ਅਦਾਲਤ ਨੇ ਜਿਹੜਾ ਫੈਸਲਾ ਕਰਨਾ ਕਰਕੇ ਪਰੇ ਕਦੇ ਇੱਕ ਪਾਸਾ ਤਾਂ ਕਰੇ ਨਾ। ਵਾਰ-ਵਾਰ ਮਾਮਲੇ ਨੂੰ ਲਟਕਾਇਆ ਜਾਂਦਾ, ਕਹਿੰਦੇ ਕੋਈ ਬਹਾਨਾ, ਕਹਿੰਦੇ ਕੋਈ ਬਹਾਨਾ, ਸਰਕਾਰ ਆ ਕੇ ਉਹਦੇ ਬਹਾਨੇਬਾਜ਼ੀ ਕਰੀ ਜਾਂਦੀ ਹੈ। ਪਹਿਲਾਂ ਵੀ ਅਦਾਲਤ ਨੇ ਇਸ ਗੱਲ ਦਾ ਨੋਟਿਸ ਲਿਆ ਕਿ ਸਰਕਾਰ ਬਹਾਨੇਬਾਜ਼ੀ ਕਰਦੀ ਹੈ, ਪਰ ਹੁਣ ਸਰਕਾਰ ਨੂੰ ਚਾਹੀਦਾ ਵੀ ਥੋੜ੍ਹੀ ਜਿਹੀ ਸਖਤੀ ਕਰੇ, ਆਪਣੀ ਨੂੰ ਅਦਾਲਤ ਨੂੰ ਚਾਹੀਦਾ ਕਿ ਥੋੜ੍ਹੀ ਜਿਹੀ ਸਖਤੀ ਕਰੇ, ਸਰਕਾਰ ਨੂੰ ਕਵੇ ਆਪਣਾ ਪੱਖ ਰੱਖਣਾ ਰੱਖੋ, ਨਹੀਂ ਰੱਖਣਾ ਤਾਂ ਜੋ ਕਾਨੂੰਨ ਕਹਿੰਦਾ ਉਹਦੇ ਮੁਤਾਬਕ ਫੈਸਲਾ ਕਰਕੇ ਪਰੇ ਕਰਨ। ਜੀ।
ਆ ਢਿੱਲੋਂ ਸਾਹਿਬ, ਸਾਧਵੀਆਂ ਦੇ ਕੇਸ 'ਚੋਂ ਹੋਈ ਸਜ਼ਾ ਖਿਲਾਫ ਰਾਮ ਰਹੀਮ ਵੱਲੋਂ ਦਾਇਰ ਪਟੀਸ਼ਨ ਤੇ ਹਾਈ ਕੋਰਟ 'ਚ ਸੁਣਵਾਈ ਦਸ ਦਸੰਬਰ ਨੂੰ ਹੋਵੇਗੀ।
ਕੱਲ੍ਹ ਲੱਗਿਆ ਸੀ ਜੀ ਇਹ ਕੇਸ, ਕਿਉਂਕਿ ਆਪਾਂ ਜਾਣਦੇ ਹਾਂ ਸੱਤ ਕੁ ਸਾਲ ਪਹਿਲਾਂ ਰਾਮ ਰਹੀਮ ਨੂੰ ਸਾਧਵੀਆਂ ਵਾਲੇ ਕੇਸ ਦੇ ਵਿੱਚ ਦੋ ਜਿਹੜੇ ਹੈਗੇ ਦੋ ਸਾਧਵੀਆਂ ਨੇ ਗਵਾਹੀ ਦਿੱਤੀ ਸੀ।
ਜੀ।